ਲੱਗਦਾ ਭੰਟੇ ਅੱਜ ਤੇਰੀ ਕੇਜਰੀਵਾਲ ਤੋਂ ਕੁੰਡੀ ਲੱਗੀ ਨੀ, ਤਾਂ ਹੀ ਮੇਰਾ ਸਾਲਾ ਆਪ ਸਾਗ ਤੋੜਨ ਆਇਆ ਹੈ। ਪ੍ਰੀਤੋ ਨੇ ਭੇਜਿਆ ਹੋਣਾ ਵਾ। ਹਾਂ, ਤਾਂ ਅੱਗੇ ਤਾਂ ਦਬਕਾ ਮਾਰਦਾ ਸਾਰਾ ਪਿੰਡ ਤੇਰੇ ਮੂਹਰੇ ਸਾਗ ਲੈ ਕੇ ਇਕੱਠਾ ਹੋ ਜਾਂਦਾ, ਅੱਜ ਆਪ ਉਹ ਵੀ ਸਿੱਧਾ ਕੱਲੇ ਕੁੜਤੇ ਚ, ਕਿਉਂ ਪਜਾਮਾ ਨੰਗ ਹੋ ਗਿਆ? ਉਹ ਕਿੱਥੇ ਭਰਾਵਾ, ਉਹ ਮੈਂ ਤਾਂ ਅੱਗੇ ਵੀ ਆਈ ਆਉਂਦਾ ਹੁੰਦਾ ਸੀਗਾ, ਪਰ ਉਹ ਗੱਲ ਵੱਖਰੀ ਆ, ਅੱਗੇ ਤੂੰ ਮੈਨੂੰ ਦੇਖਦਾ ਨਹੀਂ ਸੀ, ਅੱਜ ਤੂੰ ਮੈਨੂੰ ਦੇਖ ਲਿਆ, ਵੀਰਾ ਬਣਿਆ, ਹੁਣ ਖਿੱਲੀ ਨਾ ਉਡਾਈਂ ਪਿੰਡ 'ਚ। ਉਹ ਮੈਂ ਪ੍ਰੀਤੋ ਮੂਹਰੇ ਅੱਜ ਯਾਰ ਪਹਿਲੀ ਗਿਰੀ ਦੱਬ ਗਿਆ, ਨਹੀਂ ਮੈਂ ਤੈਨੂੰ ਪਤਾ ਕਿੱਥੇ ਯਾਰ ਦੱਬਦਾ ਵਾਂ। ਆਪਾਂ ਇੰਨਾ ਦੇਖ ਲਾ, ਬਹੁਤ ਦੁਨੀਆ ਆਪਾਂ ਘੁੰਮੀ ਆ, ਪਰ ਇਹਦੇ ਜਿੰਨੀ ਮੈਂ ਜਨਾਨੀ ਨਹੀਂ ਦੇਖੀ ਕੋਈ। ਡੰਡਾ ਚੱਕ ਲਿਆ ਅੱਜ, ਹੱਦਾਂ ਪਾਰ ਕਰਤੀਆਂ ਭਰਾਵਾ, ਫਿਰ ਮੈਨੂੰ ਦਬਣਾ ਪਿਆ, ਦਬਣਾ ਪਿਆ। ਹੁਣ ਆਪਾਂ ਬਾਹਰ ਪੂਰਾ ਬਣ ਠਣ ਕੇ ਰਹੀਦਾ ਵਾ, ਘਰੇ ਆ ਕੇ ਤਾਂ ਇਹਦੇ ਮੂਹਰੇ ਬਸ ਔਖਾ ਹੀ ਆ। ਉਹ ਭਰਾਵਾ ਮੈਂ ਵੀ ਪਹਿਲਾਂ ਬਹੁਤ ਬੱਬਰ ਸ਼ੇਰ ਕਹਾਉਂਦਾ ਸੀ, ਬਾਅਦ ਚ ਪਤਾ ਚੂਹੀ ਜਿੰਨੀ ਕਤ ਰਹਿੰਦੀ ਆ।